ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਕਾਲੇ ਰੰਗ ਦੀਆਂ ਵੱਡੇ ਕੱਦ ਵਾਲੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਵਿੱਕੀ ਬਈ, ਪਿੰਡ ਬਰਗਾੜੀ।
ਫੋਨ ਨੰਬਰ ਦੱਸ ਜੀ।
8847601402।
ਦੋ ਪਸ਼ੂ ਵਿਕਾਊ ਬਾਈ?
ਹਾਂ, ਦੋ ਬਈ।
ਇਹ ਤੋਂ ਸ਼ੁਰੂ ਕਰ ਲਈਏ। ਕਿੰਨਵਾਂ ਸੂਆ?
ਇਹਨੇ ਬਈ ਕਹਿਣ ਨੂੰ ਤਾਂ ਭਾਵੇਂ ਦੂਜਾ ਕਹੀਏ ਕਿ ਤੀਜਾ ਸੂਆ ਸੂਣਾ ਇਹਨੇ।
ਤੀਜਾ ਸੂਆ।
ਹਾਂ, ਹਜੇ ਦਿਨ ਲੈ ਜੂਗੀ ਬਈ 4-5।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਬਈ ਕਹਿਣ ਨੂੰ ਤਾਂ ਜਿੰਨਾ ਮਰਜ਼ੀ ਕਹੀਏ, 30-35 ਵੀ ਕਹੀ ਜਾਏ, ਡੱਲੇ ਨੂੰ ਕੋਈ ਬਾਹਲਾ ਨਹੀਂ ਗਾ ਐਡੀ ਗਾਂ ਨੂੰ, ਪਰ ਵੀ 25-26 ਲੀਟਰ ਥੋੜਾ ਜਿਹੀ ਸੇਵਾ ਤੇ ਹੀ ਦੇਈ ਜੂ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਕਹਿਣ ਨੂੰ ਤਾਂ ਵੀਰ ਕਹਿੰਦਾ ਭਾਵਾਂ ਦੂਜਾ ਸੂਆ ਕਹਿ ਦਈਏ, ਪਰ ਸਹੀ ਤੀਜੇ ਸੂਏ ਸੂੰਦੀ ਆ। 25-26 ਲੀਟਰ ਦੁੱਧ ਬਾਈ ਦੱਸਦਾ ਕਿ ਦਰਮਿਆਨੀ ਜੀ ਸੇਵਾ ਤੇ ਬਾਈ ਦੱਸਦਾ ਖੁੱਲਾ ਪਿਆ ਜੂ। ਬਾਕੀ ਵੈੜ ਵੱਡੀ ਬਹੁਤ ਹੈ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਕੱਦ ਕਾਠ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਪੂਰੀ ਵੱਡੀ ਫੁੱਲ ਵਜਨ ਵਾਲੀ ਤੀਜਾ ਸੂਆ ਵੈੜ। ਹਵਾਨੇ ਵਾਲੇ ਪਾਸੋਂ ਐਕਸਟਰਾ ਆਰਡੀਨਰੀ ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਲ ਢਿੱਲ ਹਜੇ ਬਾਕੀ ਆ। 4 ਕੁ ਦਿਨ ਬਾਈ ਦੱਸਦਾ ਲੈ ਜੂ, ਤਿੰਨਾਂ ਚਾਰਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂਣਾ। ਸੀਲ ਸਾਊ ਫੁੱਲ ਹੈ, ਉੱਪਰੋਂ 1.25 ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। ਕਾਲੇ ਰੰਗ ਦੀ ਵੈੜ, ਦੁੱਧ ਮੱਝਾਂ ਵਰਗਾ ਹੋਊਗਾ, ਸਿਆਲੋ ਸਿਆਲ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਕਹਿਣ ਨੂੰ ਤਾਂ ਬਾਈ ਕਹਿੰਦਾ ਭਾਵੇਂ 30-35 ਲੀਟਰ ਦੁੱਧ ਕਹਿ ਦਈਏ, ਪਰ 25-26 ਲੀਟਰ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਐਡੀ ਵੱਡੀ ਵੈੜ ਨੂੰ ਇੰਨਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ। ਜੇ ਐਡੀ ਵੈੜ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਥਣ ਵੀ ਬਹੁਤ ਚੰਗੇ ਆ, ਬਾਕੀ ਰੋਕ ਕੇ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੂੰਗਾ। ਪੂਰੀ ਭਾਰੀ ਫੁੱਲ ਵਜਨ ਵਾਲੀ ਤੀਜਾ ਸੂਆ ਵੈੜ, ਸੀਲ ਸਾਊ ਬਾਈ ਕਹਿੰਦਾ ਫੁੱਲ ਆ। ਬਾਕੀ ਤੁਸੀਂ ਵੇਖ ਹੀ ਲਈ ਆ, ਬਾਈ ਨੇ ਲੇਵੇ ਤੇ ਹੱਥ ਮਾਰਿਆ ਸੀਗਾ। ਥਣ ਬਹੁਤ ਚੰਗਾ, ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਆ। ਹਵਾਨੇ ਤੇ ਵੇਂਜ ਵੀ ਮੋਟੀਆਂ।
ਥਾਂ ਥੁਣ ਤਾਂ ਬਈ ਜਿਵੇਂ ਮਰਜ਼ੀ।
ਹਾਂ, ਭਾਵੇਂ ਅਗਲਾ ਹੱਥੀਂ ਚੁਆਈ ਕਰ ਲੇ, ਭਾਵੇਂ ਮਸ਼ੀਨ ਤੇ ਚੁਆਈ ਕਰ ਲੇ, ਥਣ ਦਾ ਸਾਈਜ਼ ਪੂਰਾ ਸੋਹਣਾ। ਹਵਾਨੇ ਤੇ ਲੈਫਟ ਰਾਈਟ ਦੋਨੀ ਸਾਈਡ ਹੀ ਮੋਟੀਆਂ ਵੇਂਜ ਆ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਬਈ ਯਾਰ ਮੁੱਲ ਤਾਂ ਬਣਾ ਦੀ ਤਾਂ 85 ਕਰ ਲਾ, 90 ਕਰ ਲਾ, 75,000 ਰੁਪਏ ਚ 200 ਰੁਪਏ ਛੋੜ ਹੋਊ।
ਠੀਕ ਹੈ। ਮੁੱਲ ਬਾਈ ਕਹਿੰਦਾ ਭਾਵੇਂ 85,000 ਕਰਾ ਲਓ, ਭਾਵੇਂ 90,000 ਕਰਾ ਲਓ, 75,000 ਚੋਂ 200 ਰੁਪਿਆ ਬਾਈ ਕਹਿੰਦਾ ਛੋੜ ਦਾ ਕਰਾਂਗੇ। ਫੁੱਲ ਚੰਗੀ ਵਹਿੜ ਹੈ, ਪੂਰੇ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ।
ਪੌਣਾ ਡਰਮ ਕਰਮਾਂ ਵਾਲੀ ਨੇ ਦੁੱਧ ਦਾ ਦੇਣਾ ਵੀਰ ਕਹਿੰਦਾ। 2 ਨੰਬਰ ਤੇ ਆ ਜਾ ਬਾਈ।
ਇਹ ਬਈ ਦੂਜਾ ਸੂਆ ਵੈੜ ਸੂੰਦੀ ਹੈ, HF cross.
ਠੀਕ ਹੈ ਜੀ। ਕਿੰਨੇ ਕੁ ਦਿਨ ਲੈ ਜੂ?
ਇਹ ਤਾਂ ਪਏ ਆ ਜੀ ਬਈ 7 ਦਿਨ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਊਂ ਦਾ ਗੱਪ ਜਿੰਨਾ ਮਾਰੀ ਜਾਈਏ, ਮਰਜੀ ਮਾਰੀ ਜਾ, 20 ਕੁ ਲੀਟਰ ਦੁੱਧ ਪਾਉ।
ਕੱਢੀਏ ਬਾਹਰ ਨੂੰ। ਦੋਸਤੋ, ਨਰਮ ਜਿਹਾ ਵੀਰ ਹੈ। ਵੀਰ ਕਹਿੰਦਾ ਊਂ ਤਾਂ ਗੱਪ ਮਾਰਨ ਨੂੰ ਜਿੰਨਾ ਮਰਜ਼ੀ ਦੁੱਧ ਕਹਿ ਦਈਏ, ਪਰ 20 ਲੀਟਰ ਦੁੱਧ ਪਿਆ ਜੂ। ਕ੍ਰੋਸ ਅੰਗ ਦੀ ਵਹਿੜ, ਵਹਿੜ 1 ਨੰਬਰ ਵੀ ਪੂਰੀ ਚੰਗੀ ਆ, 2 ਨੰਬਰ ਵੀ ਪੂਰੀ ਚੰਗੀ ਆ। ਦੋਵੇਂ ਵਹਿੜਾਂ ਪੂਰੇ ਵੱਡੇ ਕੱਦ ਕਾਠ ਵਾਲੀਆਂ, ਵਜਨ ਵਾਲੀਆਂ, ਦੋਵੇਂ ਗੱਭਣ ਵਹਿੜਾਂ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਦਿਨ ਬਾਈ ਦੱਸਦਾ ਇੱਕ ਹਫਤਾ ਇਹਨੇ ਲੈ ਜਾਣਾ। ਹਫਤਾ ਵਹਿੜ ਦੀ ਚੰਗੀ ਸੇਵਾ ਸੰਭਾਲ ਗੌਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਹੈ। ਇਹ ਵੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਚਮਕ ਚਮਕ ਬਹੁਤ ਆ ਬਈ।
ਚਮਕ ਚੁਮਕ ਪਿੰਡੇ 'ਚ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀਆਂ ਦੋਵੇਂ ਵਹਿੜਾਂ। ਦੋਵੇਂ ਵਹਿੜਾਂ ਚੰਗੇ ਦੁੱਧ ਵਾਲੀਆਂ। 1 ਨੰਬਰ 25-26 ਲੀਟਰ ਬਾਈ ਦੱਸਦਾ ਦੁੱਧ ਪਿਆ ਜੂ, 2 ਨੰਬਰ 20 ਕਿਲੋ ਦੁੱਧ ਪਿਆ ਜੂ। ਬਾਕੀ ਵਹਿੜਾਂ ਪੂਰੀਆਂ ਵੱਡੀਆਂ ਵਜਨ ਵਾਲੀਆਂ, ਇੰਨਾ ਦੁੱਧ ਖੁੱਲ੍ਹਾ ਪਿਆਉਣ ਦਾ ਹੱਕ ਬਣਦਾ। ਥਣ ਇਹਦੇ ਵੀ ਵੇਖ ਲਓ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਥਣ ਦੇ ਸਾਈਜ਼ ਹੱਥੀਂ ਚਵਾਈ ਵਾਲੇ ਆ। ਇਹਦਾ ਜਾਇਜ਼ ਜਿਹਾ ਮੁੱਲ ਬਾਈ?
ਬਈ ਯਾਰ ਇਹਦਾ ਮੁੱਲ ਜਮਾਂ ਜਾਇਜ਼ 70,000 ਰੁਪਏ ਚ 200 ਰੁਪਏ ਛੋਟ।
76,000 ਚੋਂ ਜੇ ਕੋਈ ਜੋੜਾ ਲੈ ਲੂ, ਪੂਰਾ ਵੱਧ ਹੋ ਜੂ।
ਓਨਾ ਚਿਰ ਮਾਣ ਤਾਣ ਕਰਦਾ।
ਠੀਕ ਹੈ ਦੋਸਤੋ, ਇਹ ਬਾਈ ਕਹਿੰਦਾ 70,000 ਚੋਂ 200 ਰੁਪਿਆ ਛੋੜ ਕਰਾਂਗੇ। ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ, ਫੇਰ ਪੂਰਾ ਵੱਧ ਮਾਣ ਤਾਣ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ, ਉੱਥੇ ਅਗਲਾ ਵੀ 500-700 ਹਜ਼ਾਰ ਵੱਧ ਮਾਣ ਤਾਣ ਕਰ ਹੀ ਦਿੰਦਾ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਪਸ਼ੂ ਵਿਖਾਉਣੇ ਸੀ, ਦੋਵਾਂ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਪੂਰੀਆਂ ਵੱਡੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ, ਕੱਦ ਵਜਨ ਵਾਲੀਆਂ, ਕੋਈ ਮਰੀਆਂ ਹੰਭੀਆਂ ਜੀਆਂ ਨਹੀਂ। ਦੁੱਧ ਵੀ ਮੱਝਾਂ ਵਰਗਾ ਆਊ ਤੇ ਅੱਗੇ ਰੁੱਤ ਵੀ ਵਧੀਆ ਆ ਗਈ ਆ, ਸਿਆਲੋ ਸਿਆਲ ਕਰਮਾਂ ਵਾਲੀਆਂ ਵਧੀਆ ਦੁੱਧ ਦੇ ਨਜ਼ਾਰੇ ਦੇ ਦੇਣੀਆਂ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।